ਹਾਂ ਜੀ ਕੀ ਨਾਮ ਹੈ ਅੱਜ ਸ਼ਾਮ ਕਰ ਲਈ ਠੀਕ ਹੈ ਨਾ ਜਉਗੇ ਜਿਹੜੇ بارش ਨਾਲ ਕਿਸ ਤਰ੍ਹਾਂ ਦੇ ਹਾਲਾਤ ਨੇ بارش ਦਾ ਹੀ ਉਹ ਵਾਲਾ ਥੋੜਾ ਜਿਹਾ ਮੀਂਹ ਪਿਆ ਜੀ ਦੇਖੋ ਕਾਰੋਬਾਰ ਸਾਰਾ ਠੱਪ ਹੋ ਗਿਆ ਸਵੇਰ ਨਾਲ ਸਾਰਾ ਬਿਆਰ ਬੰਦ ਪਿਆ ਜੀ ਹਜੇ ਤੋਂ ਹੋਰ ਮੌਸਮ ਖਰਾਬ ਹੈ ਜੇ ਮੀਂਹ ਆ ਜਾਂਦਾ ਬਹੁਤ ਜ਼ਿਆਦਾ ਮੁਸ਼ਕਲਾਂ ਵੱਧ ਜਾਣੀਆਂ ਹੋਰ ਹਰ ਵਾਰ ਇਹੀ ਹਾਲਾਤ ਰਹਿੰਦੇ ਨੇ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵਾਲੇ ਕੀ ਕਹਿਣਾ ਚਾਹੁੰਗੇ ਕੋਈ ਨਹੀਂ ਆਇਆ ਅਜੇ ਤੱਕ ਕੋਈ ਅਧਿਕਾਰੀ ਨਹੀਂ ਦਿਸ ਰਹੀ ਸਾਨੂੰ ਉਮੀਦ ਜੀ ਕਰੀਏ ਜੀ ਕੋਈ ਪਾਣੀ ਉਨੇ ਹੀ ਖੜਾਗਾ ਮੀਂਹ ਮਤਲਬ ਪੈ ਗਿਆ ਸਵੇਰੇ ਪਾਣੀ ਬਹੁਤ ਜ਼ਿਆਦਾ ਖੜਾ ਬਿਆਰ ਦੇ ਵਿੱਚ ਮੋਟਰਾਂ ਚੱਲੀ ਜਾਂਦੀਆਂ ਪਰ ਲੱਗਦਾ ਇਹ ਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੈ ਜੇ ਮੀਂਹ ਦਵਾਰੇ ਆਉਂਦਾ ਤਾਂ ਬਹੁਤ ਵੱਡੀ ਸਮੱਸਿਆ ਹੋ ਸਕਦੀ ਹੈ। ਬਾਜ਼ਾਰ ਬਿਲਕੁਲ ਬੰਦ ਪਿਆ ਹੈ। ਬਾਜ਼ਾਰ ਬਿਲਕੁਲ ਬੰਦ ਪਿਆ ਤੁਹਾਡੇ ਸਾਹਮਣੇ ਸਾਰਾ ਬਾਜ਼ਾਰ ਬੰਦ ਪਿਆ ਹੈ। ਕੀ ਨਾਂ ਬਈ ਤੁਹਾਡਾ? ਮੇਰਾ ਨਾਮ ਦਿਪਕ ਕੁਮਾਰ ਹੈਗਾ ਤੇ ਮੈਂ ਸਿਗਰਰ ਕੰਮ ਕਰਦਾ ਠੀਕ ਹੈ। ਕਿੱਥੇ ਡਿਊਟੀ ਹੈ ਤੁਹਾਡੀ? ਸਿਗਰਰ ਕਿਹਾ ਮੋਟਰ ਦੇ। ਕਾਹਦੇ ਤੇ ਡਿਊਟੀ ਹੈ? ਪੰਪ ਤੇ ਪੰਪ ਬੈਠੇ ਆ। ਕੀ ਕਾਰਨ ਕਿ ਮੋਟਰਾਂ ਬੰਦ ਪਈਆਂ ਨੇ? ਆਪਣੀ ਬਿਜਲੀ ਤੇ ਮੋਟਰ ਚੱਲਦੀ ਨਹੀਂ ਆ। ਇੱਥੇ ਫੇਸ ਕੁੜਦੇ ਪਿਆ ਹੈ। ਇੱਕ ਫੇਸ ਚੱਲੀ ਜਾਂਦਾ ਹੈ ਤੇ ਜਨ ਤੇ ਕਿੰਨੇ ਚਿਰ ਤੋਂ ਬੰਦ ਪਈਏ ਨੇ ਇਹ ਆਪਣੇ ਪਈਆਂ 8 ਵਜੇ ਤੋਂ ਬੰਦ ਪਈ ਹੋ ਮਾ ਹੂੰ ਉਦੋਂ ਬਾਅਦ ਕੋਈ ਪ੍ਰਸ਼ਾਸਨ ਦਾ ਕੋਈ ਟੀਮ ਦਾ ਕੋਈ ਬੰਦਾ ਨਹੀਂ ਆਇਆ ਕੋਈ ਨਹੀਂ ਆਇਆ ਕਮਿਸ਼ਨ ਕਮਿਸ਼ਨ ਸਾਹਿਬ ਵੀ ਨਹੀਂ ਪਹੁੰਚੇ ਕੋਈ ਨਹੀਂ ਪਹੁੰਚੇ ਆਪਣੇ ਤੇ ਤਿੰਨ ਚਾਰ ਵਾਰੀ ਮੈਂ ਫੋਨ ਕਰਤਾ ਆਪਣੇ ਰਾਜਿੰਦਰ ਸਰ ਨੂੰ ਕਰਤੇ ਜੇ ਨੂੰ ਕਰਤਾ ਕਦੇ ਬੰਦੇ ਭੇਜਦੇ ਭੇਜਦੇ ਨਹੀਂ ਤੁਹਾਨੂੰ ਪਤਾ ਵੀ بارش ਦਾ ਅਲਰਟ ਹੈ ਜੇ بارش ਹੋ ਰਹੀ ਪਈਗੀ ਪਟੇਂਡਾ ਡੁੱਬ ਸਕਦਾ ਜੇ ਇਹ ਨਾ ਓਪਨ ਕੀਤਾ ਠੀਕ ਹਾਂਜੀ ਕੀ ਹਾਲ ਹੈ ਮੇਰਾ ਨਾਮ ਬਜੀ ਗੁਰਪ੍ਰੀਤ ਸਿੰਘ ਬਾਟੀਆ ਮੇਰੀ ਵਾਈਫ ਇਥੋਂ ਕਾਉਂਸਲਰ ਦਾ ਤੇ ਨਮਾ ਬਾਗ ਚੋਂ ਮੈਨੂੰ ਵੀ ਮੈਂ ਫੀਵਰ ਸੀ ਥੋੜਾ ਜਿਆਦਾ ਮੈਨੂੰ ਮੈਸੇਜ ਲੱਗਾ ਵੀ ਪਾਣੀ ਨਿਕਲ ਰਿਹਾ ਹੈ ਕਿਸੇ ਪਾਸੇ ਮੈਂ ਵੀ ਹੁਣੇ ਗੱਡੀ ਲੈ ਕੇ ਪਹੁੰਚਿਆ ਤੇ ਦੇਖਿਆ ਤਾਂ ਆਹ ਮੋਟਰ ਬੰਦ ਪਈਆਂ ਨੇ ਮੇਰੇ ਵੀਡੀਓ ਫੋਟੋਆਂ ਪਰ ਮੈਂ ਵਧਾ ਦਿੰਦਾ ਜੀ ਇਹ ਮੋਟਰਾਂ ਚੱਲਦੇ ਆ ਬਿਜਾਰ ਤੋਂ ਕਾਲ ਆਈ ਜੀ ਜਨਰੇਟਰ ਦਾ ਬੜਾ ਗਤੋ ਬਾਈ ਜਨਰੇਟਰ ਵੀ ਚੱਲਦਾ ਜਲਦਾ ਬੰਦ ਹੋ ਗਿਆ ਪ੍ਰਸ਼ਾਸਨ ਨੂੰ ਲੋਪਤਨ ਬਾਰੇ ਕਾਲ ਕਰ ਚੁੱਕੇ ਆ ਸਬੰਧਤ ਅਫਸਰ ਸਾਹਿਬਾਨ ਨੂੰ ਭੇਜਿਆ ਭੇਜਿਆ ਆਈ ਕਰੀ ਜਾਂਦੇ ਨੇ ਜੀ ਜੇ ਅਡੇਟ ਹੈ ਤੇ ਦੋ ਘੰਟੇ ਬਾਅਦ ਵੀ ਵਾਪਸ ਨਹੀਂ ਆਇਆ ਤੇ ਬੁਰਾ ਹਾਲੀ ਹੋ ਜਾਵੇ ਇਸ਼ਾਲਾ ਕਿੰਨੀ ਕਿੰਨੀ ਲਾਇਕੀ ਸਮਝਦੇ ਨੇ ਦੇ ਵਿੱਚ ਜੇ ਜੋ ਵਾਪਸ ਦਾ ਆਲਟੀਮੇਟ ਦਿੱਤਾ ਹੋਇਆ ਸਾਰੀ ਚੀਜ਼ ਇਹਨਾਂ ਨੂੰ ਪਤਾ ਆ ਤੇ ਫਿਰ ਵੀ ਧਿਆਨ ਨਹੀਂ ਦੇ ਰਹੇ ਸੰਭੋਲਦਾ ਤੁਹਾਨੂੰ ਹੀ ਲੱਗਦਾ ਪਹਿਲਾਂ ਇਹਨਾਂ ਦੀ ਤਿਆਰੀ ਕਰਕੇ ਰੱਖਣੀ ਚਾਹੀਦੀ ਜਮਾ ਚਾਹੀਦੀ ਬਾਈ ਜੀ ਅਸੀਂ ਤਾਂ ਰੋਜ਼ ਸਾਰੀ ਚੀਜ਼ ਨੂੰ ਜ਼ੋਰ ਲਾਉਣਾ ਹੈ ਤੇ ਪਤਾ ਨਹੀਂ ਕਿੱਥੇ ਧਿਆਨ ਦੇਣ ਅਫਸਰ ਸਾਹਿਬਾਨ ਦਾ ਜੀ ਕੋਈ ਧਿਆਨ ਨਹੀਂ ਜੇ ਹੁਣ ਖਰਾਬ ਹੋ ਤਾਂ ਆਮ ਲੋਕ ਖਰਾਬ ਹੋਣਗੇ ਇਹਨਾਂ ਨੂੰ ਗੁਰਿਕ ਵਕਤ ਦਾ ਠੀਕ